ਪੇਸ਼ ਹੈ ਸੁਖਬੀਰ ਦੀ ਕਹਾਣੀ ਕਦੇ ਨਾ ਬੁਝਣ ਵਾਲਾ ਦੀਵਾ। ਇਸ ਵਾਰ ਦੀਵਾਲੀ ਆਈ ਤਾਂ ਰਜਨੀ ਦੇ ਘਰ ਵਿੱਚ ਇੱਕ ਵੀ ਦੀਵਾ ਨਾ ਬਲਿਆ। ਘਰ ਵਿੱਚ ਬਸ ਹਮੇਸ਼ਾ ਵਾਂਗ ਬਿਜਲੀ ਦੇ ਬਲਬਾਂ ਦਾ ਚਾਨਣ ਸੀ, ਪਰ ਉਹ ਚਾਨਣ ਰਜਨੀ ਨੂੰ ਬਹੁਤ ਫਿੱਕਾ ਜਿਹਾ ਲੱਗਾ। ਰਜਨੀ ਬਹੁਤ ਉਦਾਸ ਸੀ। ਉਸ ਦੇ ਘਰ ਦੀਵਾਲੀ ਨਹੀਂ ਸੀ ਮਨਾਈ ਜਾ ਰਹੀ, ਕਿਉਂਕਿ ਇਸ ਸਾਲ ਉਹਦੇ ਚਾਚੇ ਦੀ ਮੌਤ ਹੋ ਗਈ ਸੀ। ਉਸ ਦੇ ਸੋਗ ਵਿੱਚ ਇੱਕ ਸਾਲ ਲਈ ਕੋਈ ਵੀ ਤਿਉਹਾਰ ਨਹੀਂ ਸੀ ਮਨਾਇਆ ਜਾ ਰਿਹਾ। ਰਜਨੀ ਘਰ ਦੀ ਬਾਲਕੋਨੀ ਵਿੱਚ ਖਲੋ ਕੇ ਦੂਜੇ ਘਰਾਂ ਵਿੱਚ ਬਲ ਰਹੇ ਦੀਵਿਆਂ ਨੂੰ ਵੇਖਦੀ ਰਹੀ। ਰਾਤ ਦੇ ਹਨੇਰੇ ਵਿੱਚ ਉਹ ਕਿੰਜ ਜਗਮਗ ਜਗਮਗ ਕਰ ਰਹੇ ਸਨ, ਕਿੰਨੇ ਸੋਹਣੇ ਲੱਗਦੇ ਸਨ। ਰਜਨੀ ਨੂੰ ਪਿਛਲੇ ਵਰ੍ਹੇ ਦੀ ਦੀਵਾਲੀ ਯਾਦ ਆਈ। ਉਸ ਨੇ ਬਹੁਤ ਸਾਰੇ ਦੀਵੇ ਬਾਲੇ ਸਨ। ਦੀਵਿਆਂ ਦੀਆਂ ਕਈ ਪਾਲਾਂ। ਘਰ ਦੇ ਵਿਹੜੇ ਵਿੱਚ ਉਸ ਨੇ ਦੀਵਿਆਂ ਦਾ ਇੱਕ ਫੁੱਲ ਬਣਾਇਆ ਸੀ, ਜਗਮਗ ਜਗਮਗ ਕਰਦਾ ਕਮਲ ਦਾ ਫੁੱਲ। ਤੇ ਦੀਵਾਲੀ ਤੋਂ ਇੱਕ ਹਫ਼ਤਾ ਪਹਿਲਾਂ ਰਜਨੀ ਦਾ ਸੱਤਵਾਂ ਜਨਮ ਦਿਨ ਵੀ ਮਨਾਇਆ ਗਿਆ ਸੀ। ਕਿੰਨਾ ਸਵਾਦ ਆਇਆ ਸੀ। ਪਰ ਇਸ ਸਾਲ ਨਾ ਜਨਮ ਦਿਨ ਮਨਾਇਆ ਗਿਆ, ਨਾ ਦੀਵਾਲੀ ਮਨਾਈ ਗਈ। ਅੱਧੀ ਰਾਤ ਹੋ ਗਈ ਤਾਂ ਰਜਨੀ ਬੱਤੀ ਬੁਝਾ ਕੇ ਆਪਣੇ ਬਿਸਤਰ ਤੇ ਲੰਮੀ ਪੈ ਗਈ। ਉਹ ਕਿੰਨਾ ਚਿਰ ਕਮਰੇ ਦੇ ਹਨੇਰੇ ਵਿੱਚ ਵੇਖਦੀ ਰਹੀ। ਫੇਰ ਉਸੇ ਹਨੇਰੇ ਵਿੱਚ ਉਹਨੇ ਵੇਖਿਆ ਕਿ ਉਸ ਦੇ ਚੁਫੇਰੇ ਦੀਵੇ ਹੀ ਦੀਵੇ ਬਲਣ ਲੱਗ ਗਏ। ਉਹ ਕਈ ਕਿਸਮ ਦੇ ਦੀਵੇ ਸਨ, ਕੁਝ ਛੋਟੇ ਤੇ ਕੁਝ ਵੱਡੇ। ਕੁਝ ਤੇਲ ਨਾਲ ਮੂੰਹੋਂ ਮੂੰਹ ਭਰੇ ਹੋਏ ਸਨ, ਕੁਝ ਅੱਧੇ ਤੇ ਕੁਝ ਖਾਲੀ ਹੋਣ ਵਾਲੇ। ਫੇਰ ਰਜਨੀ ਉੱਪਰ ਵੇਖਿਆ ਤਾਂ ਲੱਗਿਆ ਕਿ ਤਾਰਿਆਂ ਭਰਿਆ ਅਸਮਾਨ ਬਹੁਤ ਹੀ ਨੀਵਾਂ ਹੋਇਆ ਪਿਆ ਹੈ। ਤਾਰੇ ਵੱਡੇ ਵੱਡੇ ਲੱਗ ਰਹੇ ਨੇ। ਰਜਨੀ ਬਹੁਤ ਹੈਰਾਨ ਹੋ ਗਈ। ਆਖਰ ਇਹ ਕਿਹੜੀ ਥਾਂ ਏ, ਉਸ ਨੇ ਸੋਚਿਆ, ਜਿੱਥੇ ਕੋਈ ਘਰ ਨਹੀਂ ਹੈ ਤੇ ਚੁਫੇਰੇ ਦੀਵੇ ਹੀ ਦੀਵੇ ਨੇ। ਉਹ ਇੱਧਰ ਉੱਧਰ ਘੁੰਮਣ ਲੱਗੀ। ਤਦੇ ਉਸ ਨੇ ਵੇਖਿਆ ਸਾਹਮਣੇ ਕੋਈ ਬੰਦਾ ਆ ਰਿਹਾ ਸੀ। ਉਸ ਨੇ ਕਾਲਾ ਚੋਗਾ ਪਾਇਆ ਹੋਇਆ ਸੀ। ਉਸ ਦੀ ਦੁੱਧ ਚਿੱਟੀ ਦਾੜ੍ਹੀ ਸੀ ਤੇ ਬੜੀਆਂ ਹੀ ਲਿਸ਼ਕਮੀਆਂ ਭੂਰੇ ਰੰਗ ਦੀਆਂ ਅੱਖਾਂ ਸਨ। ਉਸ ਨੇ ਕੋਲ ਆ ਕੇ ਕਿਹਾ, ਕੀ ਦੀਵੇ ਵੇਖ ਰਹੀ ਐਂ? ਰਜਨੀ ਨੇ ਹਾਂ ਵਿੱਚ ਸਿਰ ਹਿਲਾਇਆ। ਉਹ ਬੁੱਢੇ ਨੂੰ ਇੰਜ ਅੱਖਾਂ ਟੱਡੀ ਹੈਰਾਨੀ ਨਾਲ ਵੇਖ ਰਹੀ ਸੀ ਕਿ ਉਸ ਤੋਂ ਬੋਲਿਆ ਹੀ ਨਾ ਗਿਆ। ਤਦੇ ਬੁੱਢੇ ਨੇ ਨਿਉਂ ਕੇ ਇੱਕ ਦੀਵਾ ਚੱਕਿਆ। ਉਸ ਦਾ ਤੇਲ ਮੁੱਕਣ ਵਾਲਾ ਸੀ। ਉਸ ਦੀ ਬੱਤੀ ਭੱਕ ਭੱਕ ਕਰਨ ਲੱਗ ਗਈ। ਬੁੱਢੇ ਨੇ ਦੀਵੇ ਨੂੰ ਕੁਝ ਟੇਢਾ ਕਰਕੇ ਰੱਖਿਆ।
ਉਸ ਵਿੱਚ ਰਹਿੰਦਾ ਖੂੰਹਦਾ ਤੇਲ ਬੱਤੀ ਨੂੰ ਛੋਹਿਆ ਤਾਂ ਉਹ ਮੁੜ ਚੰਗੀ ਤਰ੍ਹਾਂ ਬਲਣ ਲੱਗ ਗਈ। ਉਸੇ ਵੇਲੇ ਰਜਨੀ ਦੀ ਜ਼ੁਬਾਨ ਖੁੱਲ੍ਹੀ। ਉਸ ਨੇ ਪੁੱਛਿਆ, ਇਹ ਦੀਵੇ ਕੈਸੇ ਬਲ ਰਹੇ ਐ? ਬੁੱਢੇ ਨੇ ਕਿਹਾ, ਤੁਹਾਡੀ ਧਰਤੀ ਤੇ ਜੋ ਲੋਕ ਨੇ, ਇਹ ਉਹਨਾਂ ਦੇ ਨਾਂ ਦੇ ਦੀਵੇ ਨੇ। ਉਹਨਾਂ ਦੇ ਨਾਂ ਦੇ ਦੀਵੇ? ਰਜਨੀ ਨੇ ਗੱਲ ਨਾ ਸਮਝਦਿਆਂ ਕਿਹਾ। ਬੁੱਢਾ ਮੁਸਕਰਾਇਆ। ਹਰ ਬੰਦੇ ਦੇ ਨਾਂ ਇੱਕ ਦੀਵਾ ਬਲ ਰਿਹਾ। ਜਿਸ ਬੰਦੇ 'ਚ ਜਿੰਨੀ ਚੰਗਿਆਈ ਏ, ਓਨਾ ਹੀ ਉਸ ਦੇ ਦੀਵੇ ਵਿੱਚ ਤੇਲ ਏ। ਜਿਸ ਤਰ੍ਹਾਂ ਇਹ ਤੇਲ ਬੱਤੀ ਤੋਂ ਹੋ ਕੇ ਚਾਨਣ ਦਿੰਦਾ ਹੈ, ਉਸੇ ਤਰ੍ਹਾਂ ਆਦਮੀ ਦੀ ਚੰਗਿਆਈ ਉਸ ਦੀ ਜ਼ਿੰਦਗੀ ਨੂੰ ਚਾਨਣ ਕਰਦੀ ਹੈ। ਸ਼ਾਇਦ ਤੂੰ ਆਪਣੇ ਨਾਂ ਦਾ ਦੀਵਾ ਵੇਖਣਾ ਚਾਹੁੰਦੀ ਹੋਵੇਂ, ਆ ਵਿਖਾਵਾਂ। ਬੁੱਢਾ ਇੱਕ ਪਾਸੇ ਨੂੰ ਤੁਰ ਪਿਆ ਤਾਂ ਰਜਨੀ ਉਸ ਦੇ ਮਗਰ ਤੁਰ ਪਈ। ਉਸ ਨੂੰ ਆਪਣੇ ਨਾਂ ਦਾ ਦੀਵਾ ਵੇਖਣ ਦੀ ਬਾਹਲੀ ਉਤਾਵਲ ਸੀ। ਭਲਾ ਉਹ ਕਿੱਡਾ ਕੁ ਵੱਡਾ ਹੋਵੇਗਾ, ਉਸ ਨੇ ਸੋਚਿਆ। ਕਿਹੋ ਜਿਹੀ ਸ਼ਕਲ ਹੋਵੇਗੀ ਉਸ ਦੀ ਤੇ ਕਿੰਨਾ ਕੁ ਤੇਲ ਹੋਵੇਗਾ ਉਸ ਦੇ ਵਿੱਚ? ਕਿਤੇ ਬੁਝਿਆ ਹੋਇਆ ਹੀ ਨਾ ਹੋਵੇ, ਜਿਵੇਂ ਕਿਤੇ ਕਿਤੇ ਕੋਈ ਦੀਵਾ ਬੁਝਿਆ ਹੋਇਆ ਏ। ਬੁੱਢੇ ਨੇ ਇੱਕ ਥਾਂ ਰੁਕ ਕੇ ਕਿਹਾ, ਇਹ ਵੇ ਤੇਰੇ ਨਾਂ ਦਾ ਦੀਵਾ। ਰਜਨੀ ਵੇਖ ਕੇ ਬਹੁਤ ਖੁਸ਼ ਹੋਈ। ਉਹ ਤਾਂ ਸੀ ਛੋਟਾ ਜਿਹਾ, ਉਹ ਆਪ ਵੀ ਤਾਂ ਛੋਟੀ ਜਿਹੀ ਸੀ, ਪਰ ਤੇਲ ਨਾਲ ਮੂੰਹੋਂ ਮੂੰਹ ਭਰਿਆ ਹੋਇਆ ਸੀ। ਉਸ ਦੀ ਲੋ ਬੜੀ ਲੰਮੀ ਸੀ ਤੇ ਬਹੁਤ ਸੋਹਣਾ ਚਾਨਣ ਸੀ ਉਸ ਦਾ, ਸੁਨਹਿਰੇ ਰੰਗ ਦਾ। ਕੀ ਇਹ ਹੁਣ ਬਾਲਿਆ ਏ? ਰਜਨੀ ਨੇ ਪੁੱਛਿਆ। ਨਹੀਂ ਤਾਂ, ਬੁੱਢੇ ਨੇ ਕਿਹਾ, ਇਹ ਤਾਂ ਚੋਖੇ ਚਿਰ ਤੋਂ ਬਲ ਰਿਹਾ ਹੈ, ਪਰ ਇਹ ਤੇਲ ਨਾਲ ਪੂਰਾ ਭਰਿਆ ਹੋਇਆ ਏ, ਇੰਜ ਲੱਗਦਾ ਜਿਵੇਂ ਹੁਣੇ ਹੀ ਬਾਲਿਆ ਹੋਵੇ। ਬੁੱਢਾ ਮੁਸਕਰਾਇਆ ਤੇ ਉਸਨੇ ਪਿਆਰ ਨਾਲ ਰਜਨੀ ਦੇ ਸਿਰ ਉੱਤੇ ਹੱਥ ਫੇਰਿਆ। ਫਿਰ ਕਿਹਾ, ਤੂੰ ਇਸ ਦਾ ਤੇਲ ਘਟਣ ਨਹੀਂ ਨਾ ਦਿੰਦੀ, ਸੋ ਇਹ ਪੂਰਾ ਭਰਿਆ ਹੋਇਆ। ਜਿਸ ਤਰ੍ਹਾਂ ਤੇਰੀ ਜ਼ਿੰਦਗੀ ਚੰਗਿਆਈਆਂ ਨਾਲ ਭਰੀ ਹੋਈ ਏ, ਉਸੇ ਤਰ੍ਹਾਂ ਇਹ ਤੇਲ ਨਾਲ ਭਰਿਆ ਹੋਇਆ ਏ। ਜਦ ਵੀ ਤੇਲ ਘਟਦਾ ਏ, ਤੇਰੀ ਕੋਈ ਨਾ ਕੋਈ ਚੰਗਿਆਈ ਉਹਨੂੰ ਫੇਰ ਵਧਾ ਦਿੰਦੀ ਏ। ਸੁਣ ਕੇ ਰਜਨੀ ਬਹੁਤ ਖੁਸ਼ ਹੋਈ। ਪਹਿਲਾਂ ਉਹ ਇੰਨੀ ਚੰਗੀ ਕੁੜੀ ਨਹੀਂ ਸੀ, ਪਰ ਪਿਛਲੇ ਦੋ ਸਾਲਾਂ ਤੋਂ ਬਹੁਤ ਹੀ ਚੰਗੀ ਬਣ ਗਈ ਸੀ। ਆਪਣੇ ਮਾਤਾ-ਪਿਤਾ ਦੇ ਆਖੇ ਲੱਗਦੀ, ਸੱਚ ਬੋਲਦੀ, ਵੱਡਿਆਂ ਦੀ ਇੱਜ਼ਤ ਕਰਦੀ, ਪੜ੍ਹਨ 'ਚ ਦਿਲ ਲਾਉਂਦੀ, ਆਪਣੀਆਂ ਸਹੇਲੀਆਂ ਦੀ ਮਦਦ ਕਰਦੀ। ਤਦੇ ਰਜਨੀ ਨੇ ਵੇਖਿਆ, ਉਸ ਦੇ ਦੀਵੇ ਕੋਲ ਇੱਕ ਦੀਵਾ ਬੁਝਣ ਲੱਗਾ ਸੀ। ਤੇਲ ਨਾ ਹੋਣ ਕਰਕੇ ਉਹਦੀ ਬੱਤੀ ਸੁੱਕ ਗਈ ਤੇ ਉਸ ਦੀ ਲੋ ਭੱਕ ਭੱਕ ਕਰ ਰਹੀ ਸੀ। ਰਜਨੀ ਨੇ ਉਸੇ ਵੇਲੇ ਆਪਣਾ ਦੀਵਾ ਚੁੱਕਿਆ ਤੇ ਉਸ ਦਾ ਕੁਝ ਤੇਲ ਉਸ ਬੁਝਣ ਵਾਲੇ ਦੀਵੇ 'ਚ ਪਾਇਆ। ਤਦੇ ਉਸ ਦੀ ਨਜ਼ਰ ਕੁਝ ਦੂਰ ਇੱਕ ਹੋਰ ਬੁਝਣ ਲੱਗੇ ਦੀਵੇ ਤੇ ਪਈ, ਤਾਂ ਉਸ ਨੇ ਉਸ ਵਿੱਚ ਵੀ ਕੁਝ ਤੇਲ ਪਾਇਆ। ਫਿਰ ਉਸ ਨੇ ਖਾਲੀ ਹੋ ਗਏ ਇੱਕ ਤੀਜੇ ਦੀਵੇ ਵਿੱਚ ਤੇਲ ਪਾਤਾ।
ਜਦ ਉਸ ਨੇ ਪਰਤ ਕੇ ਦੀਵਾ ਆਪਣੀ ਥਾਂ ਤੇ ਰੱਖਿਆ ਤਾਂ ਉਸ ਨੂੰ ਇਹ ਵੇਖ ਕੇ ਬੜਾ ਹੀ ਅਚੰਭਾ ਹੋਇਆ ਕਿ ਦੀਵਾ ਪਹਿਲਾਂ ਵਾਂਗ ਹੀ ਮੂੰਹੋਂ ਮੂੰਹ ਭਰਿਆ ਹੋਇਆ ਸੀ। ਇਹ ਕਿਹੋ ਜਿਹਾ ਜਾਦੂ ਸੀ? ਕਾਫੀ ਸਾਰਾ ਤੇਲ ਪਾਉਣ ਤੇ ਵੀ ਉਹ ਊਣਾ ਨਹੀਂ ਸੀ ਹੋਇਆ। ਉਸ ਨੇ ਇਸ ਬਾਰੇ ਬੁੱਢੇ ਨੂੰ ਪੁੱਛਿਆ। ਇਸ ਵਿੱਚ ਅਚੰਭੇ ਦੀ ਗੱਲ ਹੈ ਵੀ ਤੇ ਨਹੀਂ ਵੀ, ਬੁੱਢੇ ਨੇ ਕਿਹਾ। ਹੁਣ ਜਿਵੇਂ ਵਿੱਦਿਆ ਏ, ਜਿਸ ਤਰ੍ਹਾਂ ਵਿੱਦਿਆ ਖਰਚ ਕਰਨ ਉੱਤੇ ਕਦੇ ਘਟਦੀ ਨਹੀਂ ਏ, ਉਸੇ ਤਰ੍ਹਾਂ ਚੰਗਿਆਈ ਵੀ ਘਟਦੀ ਨਹੀਂ, ਸਗੋਂ ਵੱਧਦੀ ਹੈ। ਇਹ ਸੁਣਦਿਆਂ ਹੀ ਰਜਨੀ ਆਪਣਾ ਦੀਵਾ ਚੁੱਕ ਕੇ ਚੁਫੇਰੇ ਦੀਵਿਆਂ ਵਿੱਚ ਘੁੰਮਣ ਲੱਗੀ। ਜਿਸ ਦੀਵੇ ਵਿੱਚ ਵੀ ਤੇਲ ਮੁੱਕਣ ਤੇ ਹੁੰਦਾ, ਉਸੇ ਵਿੱਚ ਆਪਣੇ ਦੀਵੇ ਚੋਂ ਕੁਝ ਤੇਲ ਪਾ ਦਿੰਦੀ। ਉਸ ਨੇ ਕਈ ਦੀਵਿਆਂ 'ਚ ਤੇਲ ਪਾਇਆ, ਪਰ ਉਸ ਦੇ ਦੀਵੇ ਦਾ ਤੇਲ ਮੁੱਕਣ ਤੇ ਨਹੀਂ ਸੀ ਆ ਰਿਹਾ। ਤਦ ਰਜਨੀ ਨੂੰ ਲੱਗਿਆ ਕਿ ਚੁਫੇਰੇ ਦਾ ਚਾਨਣ ਹੋਰ ਵੀ ਵੱਧ ਗਿਆ, ਸਾਰਾ ਚੁਗਿਰਦਾ ਝਿਲਮਿਲਾ ਰਿਹਾ। ਉਹ ਬੜਾ ਤਿੱਖਾ ਚਾਨਣ ਸੀ। ਫਿਰ ਰਜਨੀ ਨੂੰ ਉਹ ਚਾਨਣ ਗਰਮ ਲੱਗਣ ਲੱਗਾ। ਉਸ 'ਚੋਂ ਸੇਕ ਆ ਰਿਹਾ ਪ੍ਰਤੀਤ ਹੋਇਆ। ਉਹ ਸੇਕ ਉਸ ਨੂੰ ਆਪਣੇ ਚਿਹਰੇ ਉੱਤੇ ਵਧੇਰੇ ਮਹਿਸੂਸ ਹੋ ਰਿਹਾ ਸੀ। ਉਸ ਨੇ ਮੂੰਹ ਉੱਤੇ ਦੋਵੇਂ ਹੱਥ ਫੇਰੇ, ਫਿਰ ਅੱਖਾਂ ਮਲੀਆਂ ਤੇ ਜਦ ਅੱਖਾਂ ਖੋਲ੍ਹੀਆਂ ਤਾਂ ਵੇਖਿਆ ਕਿ ਉਹ ਆਪਣੇ ਬਿਸਤਰ ਤੇ ਲੰਮੀ ਪਈ ਹੋਈ ਹੈ ਤੇ ਬਾਰੀ 'ਚੋਂ ਆ ਰਹੀ ਧੁੱਪ ਉਸ ਦੇ ਚਿਹਰੇ ਤੇ ਪੈ ਰਹੀ ਸੀ। ਕਾਫੀ ਦਿਨ ਚੜ੍ਹ ਆਇਆ ਸੀ। ਰਜਨੀ ਕੁਝ ਚਿਰ ਉਸੇ ਤਰ੍ਹਾਂ ਲੰਮੀ ਪਈ ਰਹੀ ਤੇ ਸੁਪਨੇ ਬਾਰੇ ਸੋਚਦੀ ਰਹੀ। ਅਖੀਰ ਜਦ ਉਹ ਉੱਠੀ ਤਾਂ ਬਹੁਤ ਖੁਸ਼ ਸੀ। ਉਹ ਆਪਣੇ ਦੀਵੇ ਬਾਰੇ ਸੋਚ ਰਹੀ ਸੀ ਕਿ ਰਾਤ ਭਰ ਜਲਣ ਕਰਕੇ ਉਸ ਦਾ ਤੇਲ ਘਟ ਗਿਆ ਹੋਣਾ, ਸੋ ਅੱਜ ਦਿਨ ਭਰ ਅਜਿਹੇ ਕੰਮ ਕਰਨੇ ਚਾਹੀਦੇ ਨੇ ਕਿ ਉਹ ਫੇਰ ਭਰ ਜੇ। ਉਸ ਦੇ ਨਾ ਬੁਝਣ ਦੇ ਰਹੱਸ ਦਾ ਪਤਾ ਲੱਗ ਗਿਆ। ਹੁਣ ਉਹ ਦੀਵਾ ਕਦੇ ਨਹੀਂ ਬੁਝ ਸਕੇਗਾ, ਸਦਾ ਸਦਾ ਬਲਦਾ ਰਹੇਗਾ।